ਸਾਲਾਂ ਦੇ ਸਟਾਫ ਨੂੰ ਦਿੱਤੀ ਦੇ ਰਾਕਾਰ ਦੀ ਸਾਈਡ ਲੈਨ ਨੂੰ ਲੈ ਕੇ ਦੋ ਟੀਰਾਵਾਂ ਦੇ ਵਿੱਚ ਕੋਈ ਲੜਾਈ ਜਿਸ ਦੌਰਾਨ ਦੋ ਨੌਜਵਾਨਾਂ ਦੇ ਲੱਤਾਂ ਦੇ ਵਿੱਚ ਗੋਲੀਆਂ ਲੱਗੀਆਂ ਜਿਨ੍ਹਾਂ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਜਦੋਂ ਉਹਨਾਂ ਨੂੰ ਅੰਮ੍ਰਿਤਸਰ ਵਿਖੇ ਰੈਫਰ ਕਰ ਦਿੱਤਾ ਗਿਆ ਤਾਂ ਗੱਲਬਾਤ ਦੌਰਾਨ ਜਗਮੀ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਨਹੀਂ ਸੀ ਜਾਣਦੇ ਅਸੀਂ ਉਹਨਾਂ ਨੂੰ ਕਾਰ ਸਾਈਡ ਤੇ ਕਰਨ ਲਈ ਕਿਹਾ ਸੀ ਕਿੰਨੇ ਜੀ ਉਹਨਾਂ ਨੇ ਸਾਡੇ ਉੱਤੇ ਗੋਲੀਆਂ ਚਲਾ ਦਿੱਤੀ ਸੋਰਾ ਮੁਰਮ ਕੀ ਹੋਇਆ ਕੀ ਉਹਦੇ ਮੋਕੇ ਦੇ ਮੋਕੇ ਦੇ ਭਾਜੀ ਬਸ ਗੱਡੀ ਆਪਣੀ ਜਗ੍ਹਾ ਮੰਗਿਆ ਬਸ ਗੱਡੀ ਦੀ ਮੜੀ ਹੋਇਆ ਸਾਈਡ ਤੋਂ ਕਰ ਲਓ ਅਬ ਲੋ ਗਲਮੀ ਹੋਣ ਕਿ ਬੰਦਾ ਬਸ ਉਹਨਾਂ ਨੂੰ ਜਾਣਦੇ ਨਹੀਂ ਆਪਾਂ ਨਹੀਂ ਜਾਣਦੇ ਤਾਂ ਇਹ ਉਹ ਕੀ ਉਹਨਾਂ ਨੂੰ ਕੋਈ ਟੀਚ ਲਾਇਆ ਗਿਆ ਉਹਨਾਂ ਨੇ ਫਾਇਰ ਚਲਾਇਆ ਗਿਆ ਮੇਰੀ ਪਾਰਚ ਲੱਗੀ ਅੱਗੜੀ ਜਗ੍ਹਾ ਦੀ ਇਹ ਪਾਰਚ ਇਹ ਬਾੜ ਬਾਦ ਹੈ ਕੀ ਆ ਸਾਤ ਮਾਣੇ ਭੱਲੇ ਸਾਦੂਆਮਲੇ ਸਟਾਪ ਰੋਡ ਤੇ ਸਟਾਪ ਰੋਡ ਸਾਦੂਆਮਲੇ ਹਾਂਜੀ ਤੇ ਜਿਹੜਾ ਤੇਰੇ ਨਾਲ ਮੁੜਾ ਇਹਦਾ ਕੀ ਨਾਮ ਆ ਇਹਦਾ ਨਾਮ ਚੰਦਰ ਕੁਮਾਰ ਇਹਦੇ ਵੀ ਲੱਗੀਆਂ ਹਾਂਜੀ ਇਹਦੀ ਕਿੰਨੀਆਂ ਲੱਗੀਆਂ ਇਹਦੇ 3-4 ਲੱਗੀਆਂ ਜੀ ਤੇ ਜਿਨ੍ਹਾਂ ਨੇ ਗੋਲੀ ਚਲਾਈ ਉਹਨਾਂ ਦਾ ਕੋਈ ਜਾਣ ਪਛਾਣ ਨਹੀਂ ਸਾਡੀ ਕੋਈ ਜਾਣ ਪਛਾਣ ਨਹੀਂ ਹੈ ਨਹੀਂ ਉਹਨਾਂ ਨਾਲ ਮੇਰੀ ਕੋਈ ਲੈਣ ਦੇਣੀ ਨਹੀਂ ਹੈਗਾ ਭਾਈ ਉਹ ਕਿਤੇ ਹੀ ਕਾ ਤੀਓ ਚਲੋ ਹਾਂਜੀ ਮੈਂ ਆਪਣੀ ਪਛਾਣ ਕਰਨ ਲਈ ਤੇ ਉਹਨਾਂ ਨੇ ਮੇਰੇ ਕਿੱਤੇ ਹਮਲਾ ਕੀਤਾ ਨਾਲ ਮੇਰੇ ਹਰਤ ਗੋਲੀ ਤੇ ਲਾਈ ਕਿਹਨਾਂ ਬੱਕਰੀ ਸੋਰਾ ਬਾਈਟ ਸੋਰਾ ਪੱਗਟ ਹੋਇਆ ਕੀ ਸੀ ਉਸੇ ਕੋਕਲੇ ਹਾਂਜੀ ਹੋਇਆ ਕੀ ਸੀ ਹੋਇਆ ਕੁਛ ਨਹੀਂ ਬਸ ਮੈਂ ਉਹਨ ਲੋਕਾਂ ਕੋਲ ਗਿਆ ਮੰਗਿਆ ਗੱਡੀ ਦਾ ਉੱਤਰ ਕੇ ਉਹਨਾਂ ਨੇ ਦਾਰੂ ਜ਼ਿਆਦਾ ਪੀਤੀ ਉਹ ਤੱਕ ਮੇਰੇ ਗਲੇ ਵਿੱਚ ਪਏ ਮੈਂ ਉੱਤਰ ਕੇ ਮੈਂ ਭਾਜੀ ਮੈਂ ਤੁਹਾਨੂੰ ਕੀ ਕਿਹਾ ਵਾ ਉਹਨਾਂ ਨੇ ਹਾਤੇ ਕਿ ਮੇਰੇ ਪੜਤੀ ਹੋਵੇ ਤੇ ਮੈਂ ਬਸ ਇਹ ਗੱਲ ਪੜੀ ਪਛਾਣ ਨਹੀਂ ਬੰਦੇ ਦੀ ਨਾ ਨਾ ਮੇਰੀ ਪਛਾਣ ਨਹੀਂ ਕਾਦੀ ਉਹ ਗੱਡੀ ਤੇ 15 ਕਾਰਦੇ ਹਾਂਜੀ ਮੈਨੂੰ ਗੱਡੀ ਦੀ ਪਛਾਣ ਨਹੀਂ ਹੋਈ ਮੈਂ A20 ਤੇ ਹਾਂ ਤੁਸੀਂ ਕਾਰਦੇ ਹੋ ਉਹ ਵੀ ਕਾਰਦੇ ਹਾਂਜੀ ਮਨਨੋ ਕਿ ਪਛਾਣ ਉਹਨਾਂ ਨੇ ਕਿ ਮੈਂ ਕਿਹਾ ਮੈਂ ਜਗ੍ਹਾ ਤੋਂ ਥੋੜੀ ਜੀ ਰਸਤਾ ਮੰਗਿਆ ਸੀ ਹਾਂ ਹਾਂਜੀ ਉਹ ਆਪਣੀ ਗਰਲਫ੍ਰੈਂਡ ਦਾ ਹੈ ਹੁਣ ਉਹਨੂੰ ਮੈਂ ਜਾਣ ਲਾਣੀ ਬਸ ਉਹਦੀ ਗਰਲਫ੍ਰੈਂਡ ਬਸ ਇਹ ਗੱਲ ਹੋਈ ਨਹੀਂ ਜਾਣਦਾ ਵੀ ਜੀ ਨੋਹਾਂ ਨੂੰ ਨਹੀਂ ਗਿਆ ਨਹੀਂ ਜਾਣਦਾ ਅਸਾ ਜੀ ਕੀ ਨਾ ਮੇਰਾ ਸ਼ੋਕਮਰ ਸ਼ੋਕਮਰ ਜੀ ਕੀ ਹੋਇਆ ਪਤਾ ਹੀ ਨਹੀਂ ਸਾਨੂੰ ਤੇ ਆਪਾਂ ਦੇ ਘਰ ਬੈਠੇ ਕੋਈ ਡੈਥ ਹੋਈ ਉੱਥੇ ਬੈਠੇ ਆ ਤੇ ਆਪਾਂ ਨੂੰ ਨਹੀਂ ਕੋਈ ਪਤਾ ਹੋਇਆ ਤੇ ਆ ਜਿਹੜੇ ਮੁੰਡਿਆਂ ਦੇ ਗੋਲੀਆਂ ਲੱਗੀਆਂ ਨੇ ਇਹ ਕੀ ਇਹ ਕਿੱਦਾਂ ਲੱਗੀਆਂ ਨੇ ਕੋਈ ਮਾੜਾ ਮੋਟਾ ਪਤਾ ਲੱਗਾ ਮੈਂ ਕਿਹਾ ਮਤਲਬ ਹੀ ਨਹੀਂ ਹਰ ਕੋਣ ਕੋਈ ਲੱਗਦੇ ਨੇ ਮੇਰਾ ਬੇਟਾ ਲੱਗਦਾ ਬੇਟਾ ਲੱਗਦਾ ਤੇ ਕੀ ਹੋਇਆ ਕੀ ਇਹਨੂੰ ਮੈਂ ਕਿਹਾ ਪਤਾ ਹੀ ਨਹੀਂ ਸਾਨੂੰ ਬਿਲਕੁਲ ਕਿਸੇ ਚੀਜ਼ ਦਾ ਪਤਾ ਹੀ ਨਹੀਂ ਹੈ ਡਾਕਟਰ ਨੇ ਦੱਸਿਆ ਵੀ ਗੋਲੀਆਂ ਵਰ ਸਰ ਨਿਕਲਣੀਆਂ ਇੱਥੇ ਹੈ ਕੋਈ ਨਹੀਂ ਬਸ ਇੰਨਾ ਹੀ ਹੈ ਫੇ ਲੈ ਜਾ ਗੋਡੇ ਦੇ ਗੋਲੀ ਤੱਕੀਆਂ ਕੋਈ ਨਾ ਦੀ ਕੋਈ ਲਾਕ ਡਾਟਾ ਕੀ ਕੋ ਮਤਲਬ ਹੀ ਨਹੀਂ ਅੱਜ ਤੱਕ ਨਹੀਂ ਸਾਡੇ ਬੱਚਿਆਂ ਨੇ ਕੀਤੀ ਕਦੇ ਲਾਕ ਡਾਟ ਅੱਜ ਤੱਕ ਨਹੀਂ ਕਰੀ ਆਪਣੇ ਕੰਮ ਤੇ ਜਾਂਦੇ ਆਪਣੇ ਕੰਮ ਤੋਂ ਘਰ ਤੇ ਬੱਚਿਆਂ ਨੇ ਕੋਈ ਦੱਸਿਆ ਹੋਣਾ ਜਿਹੜੇ ਗੋਲੀਆਂ ਚ ਲਾਗ ਗਏ ਨੇ ਕੋਣ ਸੀ ਮੈਂ ਕਿਹਾ ਸਿਰਫ ਸਾਨੂੰ ਇੰਨਾ ਹੀ ਕਿਹਾ ਵੀ ਗੋਲੀ ਲੱਗੀ ਹੈ ਤੇ ਇੱਥੇ ਆ ਜਾਓ ਹਸਪੀਟਲ ਬਸ ਇੰਨਾ ਹੀ ਬਸ ਆਇਆ ਠੀਕ ਕੀ ਮੰਗ ਕਰਦੇ ਆਪਾਂ ਕੀ ਮੰਗ ਕਰਨੀ ਜੀ ਜੇ ਉਹਨਾਂ ਦੀ ਕੋਈ ਰਜਿਸ ਹੋਏਗੀ ਬੱਚਿਆਂ ਨਾਲ ਤਪਰਾ ਨੂੰ ਮਾਫੀ ਦੇਣ ਉਹ ਚੱਲੀ ਹੋਰ ਕੀ ਆਹੀ ਕਹਿ ਸਕਦੇ ਆਪਾਂ ਕੋਈ ਇਹੋ ਜੀ ਗੱਲ ਹੀ ਨਹੀਂ ਨਾਲ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਪ੍ਰਸ਼ਾਸਨ ਕੋ ਕਾਦੀ ਮੰਗ ਆਪਾਂ ਕਰਨੀ ਹੈ ਕੋਈ ਮੰਗ ਨਹੀਂ ਕਰਦੇ ਆਪਾਂ ਕਿਨੇ ਬਰਾਜੀ ਬਾਜੀ ਰਹਿਣ ਸਾਰੇ ਆਪਣੇ ਘਰ ਬਸ ਪਤਾ ਕੀ ਹੈ ਨਾ ਇਹਨਾਂ ਚੀਜ਼ਾਂ 'ਚ ਕੁਝ ਹੈਗਾ ਤੇ ਨਾ ਹੀ ਨਿਕਲਣਾ ਉਹ ਵੀ ਰਾਜੀ ਰਹਿਣ ਜਿੰਨਾ ਚਲਾਈ ਤੇ ਇਹ ਵੀ ਰਾਜੀ ਰਹਿਣ ਆਪਣੇ ਘਰ ਸਿੱਧੀ ਜੀ ਗੱਲ ਹੈ ਆਪਾਂ ਨਾ ਕਿਸੇ ਨਾ ਕਿਹਦੇ ਰੰਜੇ 'ਚ ਰੱਖੀ ਕਾਰੋਬਾਰ ਵਾਲੇ ਬੰਦੇ ਆ ਰੰਜੇ 'ਚ ਰੱਖਣੀ ਨਹੀਂ ਰੰਜਿਚ ਆ ਗਈ ਵੀ ਤੁਹਾਡਾ ਕਿਹੜਾ ਕੋਈ ਦੁਸ਼ਮਣ ਹੈ ਨਾ ਹੀ ਕਿਸੇ ਦਾ ਦੁਸ਼ਮਣ ਹੈ ਅਜ ਤੱਕ ਅਹੀ 10 ਥਾ ਸਾਲਾ ਹੀ ਨਾ ਕਿਸ ਨੂੰ ਹੋਏ ਕਿਹਾ ਤੇ ਨਾ ਖਵਾਇਆ ਜੀ ਕਿਹਾ ਤੇ ਦਿਖਵਾਇਆ ਠੀਕ ਹੈ ਡਾਕਟਰ ਸਾਹਿਬ ਕੀ ਹੋਇਆ ਹੁਣ ਐਸੋ ਤੇ ਕਿੰਨੇ ਬੰਦੇ ਆਏ ਮੈਂ ਜੀ ਰਮਪ੍ਰੀਤ ਸੇਪਨੋ ਫਾਰਮੇਸੀ ਅਫਸਰ ਸਿਵਲ ਹਸਪਤਲ ਪਟਾਲਾ ਸੜਕੋ ਜੀ ਦੋ ਕੇਸ ਆਏ ਆ ਏ ਜੀ ਪਹਿਲਾ ਹੈਗਾ ਜੀ ਚੰਦਨ ਕੁਮਾਰ ਇਹਦੀ ਉਮਰ ਹੈ ਜੀ 23 ਸਾਲ son of ਅਸ਼ੋਕ ਕੁਮਾਰ ਇਹਦੀ ਰੈਸ਼ ਹੈਗੀ ਜੀ ਮੁਰਗੀ ਮੁਲਾ ਬਟਾਲਾ ਇਹਦੇ ਵੀ ਗਨਛੋੜੇ ਲੱਤਾਂ ਤੇ ਜੀ ਗੋੜੀ ਬੱਜੀ ਜੀ ਆ ਦੋ ਜੇਗਾ ਜੀ ਸੌਰਵ ਭਗਤ ਇਹਦੀ ਉਮਰ ਹੈ 24 ਸਨ ਆਫ ਰਜਿੰਦਰ ਕੁਮਾਰ ਇਹਦਾ ਰੈਜੀਡੈਂਸ ਹੈਗਾ ਜੀ ਭੁੱਲਾ ਰੋਡ ਬਟਾਲਾ ਇਹਦੇ ਵੀ ਗਣ ਛੋਟਾ ਜੀ ਗੋਲੀ ਗੋਲੀ ਲੱਗੀ ਆ ਅਸੀਂ ਇਹ ਤਾਂ ਇਲਾਜ ਕਰ ਦਿੱਤਾ ਇਹਨੂੰ ਮਤਲਬ ਮੈਡੀਸਨ ਦੇ ਦਿੱਤੀ ਆ ਡ੍ਰਿਪ ਲਾਤੀ ਸਾਰਾ ਟ੍ਰੀਟਮੈਂਟ ਕਰਕੇ ਇਹਨਾਂ ਨੂੰ ਅਸੀਂ ਹਮਸਾੜੀ ਗੋਨਨਿਕ ਹਸਪਤਾਲ ਰੈਫਰ ਕਰ ਦਿੱਤਾ ਕਿ ਮੇਜਿਸਨ ਆ ਮੁੜਿਆ ਬੱਚੇ ਠੀਕ ਨੇ ਪਰ ਗੋਲੀ ਲੱਗੀ ਆ ਬੱਚਿਆਂ ਦੇ ਵਿੱਚ ਲੱਤਾਂ ਤੇ ਲੱਗੀਆਂ ਹੋ ਅ ਵੀ ਕੋਈ ਤੁਹਾਨੂੰ ਇਨਫੋਰਮੇਸ਼ਨ ਹੈ ਕਿ ਕੋਈ ਹੋਰ ਹੀ ਬੰਦਾ ਆ ਰਿਹਾ ਨਾ ਨਹੀਂ ਹੋਰੰਦ ਸਾਲ ਕੋਈ ਸਾਡੇ ਕੋਲ ਦੋ ਹੀ ਆਇਆ ਜੀ 11 ਵਜੇ ਦੇ 10 ਮਿੰਟ ਤੇ ਆਏਗਾ ਇਹ ਦੋਨਾਂ ਦੇ ਕਿੰਨੇ ਲੱਗਿਆ ਗੋਲੀ ਦੋਵਾਂ ਦੇ 2-2 3-3 ਇੱਕ-ਇੱਕ ਦੋ-ਦੋ ਗੋਲੀਆਂ ਬਚੀਆਂ ਜੀ ਦੋ-ਦੋ ਦਿੰਨ ਗੋਲੀਆਂ ਬਚੀਆਂ ਹਾਂਜੀ ਦੋਨਾਂ ਦੀ ਲੱਤਾਂ ਜੀ ਲੱਤਾਂ ਦੇ ਬਿਟਿਆ ਜੀ ਲੱਤਾਂ ਤੇ ਗੋਡਿਆਂ ਤੇ ਪੱਟਾਂ ਤੇ ਹਾਂਜੀ ਇਹ ਬਚੀਆਂ ਨੇ ਗੋਲੀਆਂ ਲੱਗੀਆਂ ਠੀਕ ਤਾਂ ਇਹ ਹਾਂ ਇਨ ਆਮਸਰ